ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਣਾ ਝੋਨੇ ਬਾਰੇ ਦੂਜੀ ਡਾਈਟ, ਐਸੇ ਗੁੱਟ ਤੇ ਉਦਣ ਬੈਠ ਕੇ ਵੀਡੀਓ ਬਣਾਈ ਸੀ। ਦੂਜੀ ਡਾਈਟ ਯਾਨੀ ਕਿ ਦੂਸਰਾ ਗੱਟਾ ਅੱਜ ਪੂਰੇ ਆਪਾਂ 28 ਦਿਨਾਂ ਤੋਂ, 28 ਦਿਨਾਂ ਦਾ ਝੋਨਾ ਹੋ ਗਿਆ ਆਪਣਾ, ਹਾਈਬ੍ਰਿਡ ਝੋਨਾ। ਥੋੜ੍ਹਾ ਜਿਹਾ ਪੀਲਾ ਪੱਤਾ ਵਿਖਾ ਰਿਹਾ ਕਿਉਂਕਿ ਮੀਂਹ ਦੀ ਕਮੀ ਹੈ। ਤੇ ਅੱਜ ਆਪਾਂ ਦੂਜੀ ਡਾਈਟ ਦੇਣ ਲੱਗੇ ਹਾਂ। ਦੂਜੀ ਡਾਈਟ ਦੇ ਵਿੱਚ ਭਰਾਵੋ ਗੱਟਾ ਯੂਰੀਏ ਦਾ ਪੂਰਾ, ਕਿਉਂਕਿ ਲੰਮੀ ਟਾਈਮ ਵਾਲੀ ਵੈਰਾਈਟੀ ਹੈ, ਹਾਈਬ੍ਰਿਡ ਵੈਰਾਈਟੀ ਹੈ। ਉਹਦੇ ਨਾਲ ਆਪਾਂ ਇੱਕ ਆਰਗੈਨਿਕ ਪ੍ਰੋਡਕਟ ਹੈ, ਪਿਛਲੀ ਵਾਰੀ ਵੀ ਪਾਇਆ ਸੀਗਾ, ਸੈਲਟਰੋਜ਼, ਠੀਕ ਹੈ ਜੀ। ਨਾਲ ਅੱਧਾ ਕਿਲੋ ਕਿੱਲੇ ਦਾ ਹਿਊਮਿਕ ਐਸਿਡ ਕੋਰਾਮੰਡਲ ਦਾ। ਤੇ ਇਹ ਡਾਈਟ ਦੇਣ ਲੱਗਿਆ ਅੱਜ 28 ਦਿਨਾਂ ਦਾ ਹੋ ਗਿਆ। ਬਹੁਤ ਸੋਹਣੀ ਗਰੋਥ ਆ, ਬੂਟਾ ਵੀ ਚੰਗਾ ਮਰ ਗਿਆ। ਤੇ ਕੋਈ ਹੋਰ ਨਹੀਂ ਪਾਇਆ ਆਪਾਂ, ਜਿਵੇਂ ਕਲੋਰੋ ਵਗੈਰਾ ਪਾਈ ਜਾਂਦੇ ਲੋਕ ਜਾਂ ਹੋਰ ਕੁਝ ਪਾਈ ਜਾਂਦੇ, ਤਾਂ ਇੰਨੀ ਕੁ ਡਾਈਟ ਦਿੱਤੀ ਆ। ਇਸ ਤੋਂ ਬਾਅਦ ਬਸ ਹੁਣ ਅਗਲੇ ਹਫਤੇ, ਹਫਤੇ ਦੇ ਗੈਪ ਤੇ ਫੇਰ ਆਪਾਂ ਇਹਨੂੰ ਤੀਸਰਾ ਗੱਟਾ ਦੇ ਦਿਆਂਗੇ, ਯਾਨੀ ਕਿ ਲਾਸਟ, ਯਾਨੀ ਕਿ ਤਕਰੀਬਨ ਹੋ ਜਾਊਗਾ ਇਹ 1 ਮਹੀਨਾ ਤੇ 7-8 ਦਿਨਾਂ ਤੇ, 40 ਦਿਨਾਂ ਦੇ ਅੰਦਰ ਅੰਦਰ ਆਪਾਂ ਇਹਦਾ ਕਰ ਦਿਆਂਗੇ ਟੌਪ ਅਪ ਪੂਰਾ। ਉਸ ਤੋਂ ਬਾਅਦ ਫੇਰ ਨਹੀਂ। ਤੇ ਇੰਨੀ ਕੁ ਡਾਈਟ ਆਪਾਂ ਦੇਣੀ ਹੈ, ਜ਼ਿਆਦਾ ਨਹੀਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ।